ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੁਮਾਣਾ। ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਲੁਧਿਆਣਾ ਦੇ ਪ੍ਰਧਾਨ ਸੰਜੇ ਤਲਵਾੜ, ਸਾਬਕਾ ਵਿਧਾਇਕ, ਵੱਲੋਂ ਟਿੱਬਾ ਰੋਡ ਦਫ਼ਤਰ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਬਲਾਕ ਪ੍ਰਧਾਨਾਂ, ਸਾਬਕਾ ਕੌਂਸਲਰਾਂ ਅਤੇ ਅਹੁਦੇਦਾਰਾਂ ਨਾਲ ਮਹੀਨਾਵਾਰ ਮੀਟਿੰਗ ਕੀਤੀ ਗਈ। ਇਸ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਐਤਵਾਰ ਨੂੰ ਸਮਰਾਲਾ ਵਿਖੇ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਪੰਜਾਬ ਦੀ ਪਹਿਲੀ ਕਨਵੈਨਸ਼ਨ ਵਿੱਚ ਵੱਧ ਤੋਂ ਵੱਧ ਵਰਕਰਾਂ ਨੂੰ ਸਾਥੀਆਂ ਸਮੇਤ ਕਨਵੈਨਸ਼ਨ ਵਿੱਚ ਪਹੁੰਚਣ ਲਈ ਹਰ ਹਲਕੇ ਵਿੱਚ ਕੋਆਰਡੀਨੇਟਰ ਲਗਾਏ ਗਏ ਹਨ। ਸਾਰੇ ਕੋਆਰਡੀਨੇਟਰ ਆਪਣੇ ਆਪਣੇ ਹਲਕੇ ਵਿੱਚ ਹਲਕਾ ਇੰਚਾਰਜ, ਬਲਾਕ ਪ੍ਰਧਾਨ, ਮੰਡਲ ਪ੍ਰਧਾਨ, ਵਾਰਡ ਪ੍ਰਧਾਨ, ਸਾਬਕਾ ਕੌਂਸਲਰਾਂ ਨਾਲ ਮੀਟਿੰਗ ਕਰਕੇ ਕਨਵੈਨਸ਼ਨ ਵਿੱਚ ਸ਼ਾਮਲ ਹੋਣ ਦੀ ਸਾਰੀ ਤਿਆਰੀ ਅਤੇ ਢੁਕਵੇਂ ਪ੍ਰਬੰਧ ਕਰਨਗੇ, ਤਾਂ ਕਿ ਕਨਵੈਨਸ਼ਨ ਵਿੱਚ ਸ਼ਾਮਲ ਹੋਣ ਵਾਲੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਮੱਲਿਕਾਅਰਜੁਨ ਖੜਗੇ ਜੀ ਅਤੇ ਸਾਰੀ ਸੀਨੀਅਰ ਲੀਡਰਸ਼ਿਪ ਦਾ ਵਧੀਆ ਢੰਗ ਪੰਜਾਬ ਆਉਣ ਤੇ ਸਵਾਗਤ ਕੀਤਾ ਜਾ ਸਕੇ। ਇਸ ਮੀਟਿੰਗ ਵਿੱਚ ਗੌਰੀ ਸ਼ੰਕਰ ਸ਼ਰਮਾ, ਕੋਆਰਡੀਨੇਟਰ ਆਲ ਇੰਡੀਆ ਕਾਂਗਰਸ ਕਮੇਟੀ, ਸ਼ਾਮ ਸੁੰਦਰ ਮਲਹੋਤਰਾ, ਅਸ਼ਵਨੀ ਸ਼ਰਮਾ, ਪਰਸ਼ੋਤਮ ਖਲੀਫਾ, ਸੁਰੀਤਾ ਸ਼ਰਮਾ, ਵਿਪਨ ਕੁਮਾਰ, ਕੋਮਲ ਖੰਨਾ, ਜਰਨੈਲ ਸਿੰਘ ਸ਼ਿਮਲਾਪੁਰੀ, ਵਿਨੋਦ ਭਾਰਤੀ, ਸੁਸ਼ੀਲ ਮਲਹੋਤਰਾ, ਵਿਪਨ ਅਰੋੜਾ, ਸਰਬਜੀਤ ਸਰਹਾਲੀ, ਇੰਦਰਜੀਤ ਇੰਦੀ, ਪੰਕਜ ਮਲਹੋਤਰਾ, ਮੀਨੂ, ਹਰੀਸ਼ ਕੁਮਾਰ ਗੋਨਾ, ਸੁਨੀਲ ਕੁਮਾਰ ਸ਼ੁਕਲਾ, ਨਰੇਸ਼ ਸ਼ਰਮਾ, ਸਾਹਿਲ ਕਪੂਰ ਪੱਪਲ, ਰੋਹਿਤ ਚੋਪੜਾ, ਅਸ਼ੋਕ ਕੁਮਾਰ, ਮੋਨੂ ਖਿੰਡਾ, ਸੰਜੀਵ ਕੁਮਾਰ ਸ਼ਰਮਾ, ਸੁਖਦੇਵ ਬਾਵਾ, ਭਾਰਤ ਭੂਸ਼ਣ, ਹੈਪੀ ਰੰਧਾਵਾ, ਨਰੇਸ਼ ਉੱਪਲ, ਗੁਰਿੰਦਰ ਰੰਧਾਵਾ, ਸਰਬਜੀਤ ਸਿੰਘ, ਸੁਰਿੰਦਰ ਕੌਰ, ਸਤੀਸ਼ ਮਲਹੋਤਰਾ, ਲਵਲੀ ਮਨੋਚਾ, ਮਨੋਜ ਪਾਠਕ, ਨਰੇਸ਼ ਗੁਪਤਾ, ਨਿਰਮਲ ਕੈੜਾ, ਵਿਨੋਦ ਬਾਂਸਲ, ਸੁਰਿੰਦਰ ਸ਼ਰਮਾ, ਬਲਵਿੰਦਰ ਕੁਮਾਰ, ਰਜੇਸ਼ ਰੰਜਾ, ਨਰਿੰਦਰ ਕੁਮਾਰ ਭੋਲਾ, ਮੰਗਾ ਸ਼ਰਮਾ, ਸ਼ਿਵ ਪ੍ਰਕਾਸ਼ ਯਾਦਵ, ਭੋਲਾ ਮਹਿਤਾ, ਰਜਿੰਦਰ ਸੱਗੜ, ਸੰਜੀਵ ਮਲਿਕ, ਸੰਜੀਵ ਕੁਮਾਰ, ਸੰਦੀਪ ਮਰਵਾਹਾ, ਚੁੰਜਨ ਪਾਂਡੇ, ਸ਼ਿਬੂ ਪ੍ਰਸਾਦ, ਛਾਗੁਟ ਪ੍ਰਸਾਦ, ਪਿਊਸ਼ ਮਿੱਤਲ, ਰਾਮਜੀ ਦਾਸ, ਅਮਰਜੀਤ ਜੀਤਾ, ਜੋਗਿੰਦਰ ਪਾਲ, ਹਨੀ ਸ਼ਰਮਾ, ਸ਼ਾਮ ਮਲਹੋਤਰਾ, ਸੋਨੂ ਸ਼ਰਮਾ, ਜੋਗਿੰਦਰ ਪਾਲ, ਰਿੰਕੂ ਦੱਤ, ਰਿਸ਼ੀ ਗੁਪਤਾ, ਬੰਨੂ ਬਹਿਲ, ਕਪਿਲ ਕੋਚਰ, ਦਰਸ਼ਨ ਲਾਲ, ਗੁਰਮੀਤ ਸਿੰਘ, ਜਗੇਸ਼ ਕੁਮਾਰ, ਰਾਮ ਤੀਰਥ, ਬਿਨੇ ਵਰਮਾ, ਮੁਹੰਮਦ ਇਨਾਮ, ਮੁਹੰਮਦ ਸਾਜਿਦ, ਮੁਹੰਮਦ ਆਸਿਫ, ਰਾਜਕੁਮਾਰ, ਕਿਰਨ ਬਾਲਾ, ਤਿਲਕ ਰਾਜ ਯਾਦਵ, ਸ਼ੇਰ ਸਿੰਘ ਅੰਮ੍ਰਿਤਸਰੀ ਜਨਾਗਲ, ਕਮਲਜੀਤ ਸਿੰਘ ਬੌਬੀ, ਕਪਿਲ ਮਹਿਤਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਅਹੁਦੇਦਾਰ ਅਤੇ ਵਰਕਰ ਹਾਜ਼ਰ ਸਨ।